ਮਾਟੂ ਆਪਾਂ ਕੈਦ ਹੋਈ ਜਾਂਦੇ ਆ, ਰਿਕਾਰਡ ਹੋਈ ਜਾਂਦਾ।
ਹਾਂਜੀ ਸੱਜਣੋ, ਆਪਾਂ ਅੱਜ ਆਏ ਸੀ ਆਪਣੇ ਰਿਸ਼ਤੇਦਾਰਾਂ ਕੋਲੇ। ਇੱਥੇ ਆਪਾਂ ਇੱਕ ਨਿਊ Holland ਦਾ ਜਿਹੜਾ ਪੁਰਾਣੇ ਮਾਡਲ 'ਚ ਜਿਹਦੇ ਉੱਤੇ ਸ਼ੋਅ ਤੇ ਫੋਰਡ ਲਿਖਿਆ ਹੁੰਦਾ ਸੀ, ਆਪਾਂ ਟਰੈਕਟਰ ਦੇਖਿਆ। ਕਿਹੜਾ ਮਾਡਲ ਹੈ ਇਹ? 2000 2000 ਮਾਡਲ।
2000 ਮਾਡਲ।
ਸੋਚਿਆ ਆਪਾਂ ਇਹਦਾ ਇੱਕ ਰਿਵਿਊ ਕਰੀਏ ਸਾਰਿਆਂ ਨੂੰ, ਜਿਹਦਾ ਇਹਦੇ ਬਾਰੇ ਪਤਾ ਲੱਗੇ ਵੀ ਇਹ ਟਰੈਕਟਰ ਚੰਗੇ ਸੀਗੇ।
ਮਾਟੂ ਪਰੇ ਮੂੰਹ ਨਹੀਂ ਕਰਨਾ, ਸਾਹਮਣੇ ਮੂੰਹ ਕਰ।
ਵੀ ਕਈ ਸੱਜਣ ਮਿੱਤਰ ਅੱਜ ਵੀ ਇਹਨਾਂ ਨੂੰ ਲੈਣ ਨੂੰ ਫਿਰਦੇ ਆ, ਬਹੁਤ ਸੱਜਣ ਮਿੱਤਰ ਇਹਨਾਂ ਨੂੰ ਜਿਹੜੇ ਅੱਜ ਵੀ ਰੱਖੀ ਫਿਰਦੇ ਆ, ਵੇਚਣਾ ਨਹੀਂ ਚਾਹੁੰਦੇ। ਆਪਾਂ ਸੋਚਿਆ ਵੀ ਦੇਖ ਗਏ ਵੀ ਇਹਨਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਪਰ ਅੱਜ ਵਾਲੇ ਨਵੇਂ ਟਰੈਕਟਰਾਂ 'ਚ ਕੀ ਫਰਕ ਆ ਤੇ ਕਿਉਂ ਲੋਕ ਇਹਨਾਂ ਨੂੰ ਇੰਨਾ ਪਸੰਦ ਕਰਦੇ ਆ। ਤੇ ਆਪਾਂ ਗੱਲ ਕਰਾਉਨੇ ਆ ਜਿਹੜੇ ਬੰਦੇ ਨੇ ਆਹ ਟਰੈਕਟਰ ਨੂੰ ਅੱਜ ਤੱਕ ਵਾਹਿਆ ਤੇ ਜਿਹਨੂੰ ਇਹਦੇ ਬਾਰੇ ਪੂਰਾ ਨੌਲੇਜ ਆ, ਉਸ ਮਿੱਤਰ ਨਾਲ ਆਪਾਂ। ਹਾਂ ਵੀਰ, ਆਪਣੇ ਬਾਰੇ ਥੋੜਾ ਜਿਹਾ ਇੰਟਰੋਡਕਸ਼ਨ ਦਿਓ ਨਾਲੇ ਤੇ ਨਾਲੇ ਟਰੈਕਟਰ ਬਾਰੇ ਸਾਨੂੰ ਦੱਸੋ, ਮਾੜਾ ਜਿਹਾ ਨੌਲੇਜ ਦਿਓ।
ਹਾਂਜੀ, ਮੇਰਾ ਨਾਮ ਮਨਮੀਤ ਸਿੰਘ ਹੈ ਜੀ।
ਹਾਂਜੀ।
ਤੇ ਮੈਨੂੰ 2015 ਤੋਂ ਬਾਅਦ ਮੈਂ ਵਾਹੀ 'ਚ ਪੈ ਗਿਆ ਸੀਗਾ। ਉਹ ਤੋਂ ਬਾਅਦ ਆਪਾਂ ਆਹੀ ਟਰੈਕਟਰ ਚਲਾਇਆ, ਇੱਕ ਆਪਣੇ ਕੋਲ ਫੋਰਡ ਟਰੈਕਟਰ ਹੈ 3600 ਤੇ ਇੱਕ ਆਹ ਵਾ। ਠੀਕ ਹੈ, ਅੱਜ ਦੇ ਟਾਈਮ 'ਚ, ਅੱਜ ਤੱਕ ਘੱਟ ਤੋਂ ਘੱਟ 9-10 ਸਾਲ ਹੋ ਗਏ ਟਰੈਕਟਰ ਚਲਾਉਂਦੇ ਨੂੰ।
ਤੇ ਇੱਕ ਯਾਰ ਆਪਾਂ ਟਰੈਕਟਰ ਅੱਜ ਕੱਲ੍ਹ Holland ਨੇ ਬਹੁਤ ਸੁਧਾਰ ਵੀ ਕੀਤਾ ਤੇ ਕੁਛ ਆਪਾਂ ਨੂੰ ਇਹਦੇ ਨਾਲੋਂ ਤੇ ਉਹਦੇ 'ਚ ਫਰਕ ਵੀ ਆ, ਨਵੇਂ ਦੇ ਤੇ ਪੁਰਾਣੇ ਦੇ।
ਹੂੰ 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 ਹੂੰ
ਇਹਨਾਂ ਦੇ ਰੰਗ ਤੇ ਵੀ ਥੱਲੇ ਚੈਸੀ ਤੇ ਵੀ ਰੰਗ ਸਾਰਾ ਨੀਲਾ ਹਨਾ, ਅੱਜ ਕੱਲ੍ਹ ਬਲੈਕ ਕਰਨ ਲੱਗ ਗਏ ਚੈਸੀਆਂ ਇਹ।
ਹੂੰ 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 ਹੂੰ
ਇਹਦਾ ਮੇਨ ਤਾਂ ਲੋਕ ਪਛਾਣਦੇ ਇਹਨੂੰ ਇੱਥੋਂ ਹੀ ਆ, ਜਿਹੜਾ ਆਪਾਂ ਲੋਕ ਇਹਨੂੰ ਨੀਲੇ ਢਿੱਡ ਵਾਲਾ ਕਹਿ ਦਿੰਦੇ ਆ।
ਨੀਲੇ ਢਿੱਡ ਵਾਲਾ। ਹੂੰ
ਇਹਦੇ ਤੇ ਉਹਦੇ ਵਿੱਚ ਕੋਈ ਤੁਹਾਨੂੰ ਲੱਗਦਾ ਵੀ ਤੁਸੀਂ ਚਲਾ ਕੇ ਦੇਖੇ ਹੋਣੇ, ਨਵੇਂ ਵੀ ਚਲਾ ਕੇ ਦੇਖੇ ਆ, ਪੁਰਾਣੇ ਵੀ ਚਲਾ ਕੇ ਦੇਖੇ, ਇਹ ਵੀ ਦੇਖਿਆ, ਕੋਈ ਲੱਗਦਾ ਤੁਹਾਨੂੰ ਚਲਾਉਣ 'ਚ ਫਰਕ ਆ, ਕੋਈ ਤੇਲ ਖਰਚੇ ਦਾ ਫਰਕ ਆ?
ਹੂੰ ਹੂੰ ਚਲਾਉਣ ਚਲਾਉਣ 'ਚ ਫਰਕ ਆ।
ਫਰਕ ਹੈ ਚਲਾਉਣ 'ਚ? ਕਿਵੇਂ ਖਿਚਾਈ ਜ਼ਿਆਦਾ ਕਰਦੇ ਆ ਇਹ ਕਿ ਕਿਵੇਂ, ਕੀ ਫਰਕ ਆ?
ਚਲਾਉਣ ਖਚਾਈ ਦਾ ਵੀ ਆਪਾਂ ਕਹਿ ਸਕਦੇ ਹਾਂ, ਚੱਲ ਖਚਾਈ ਦਾ ਤਾਂ ਕੋਈ 19-21 ਫਰਕ ਹੋਊ, ਨਵੇਂ ਟਰੈਕਟਰਾਂ ਦੀ ਬਹੁਤ ਜਾਨ ਹੈ, ਜ਼ਿਆਦਾ ਹੀ ਹੋਊਗੀ ਤਾਂ, ਪਰ ਇਹਦਾ ਇੰਨਾ ਆਵਾਜ਼ ਦਾ ਫਰਕ ਹੈ ਇੱਕ ਤਾਂ, ਇਹਨਾਂ ਵਰਗੀ ਆਵਾਜ਼ ਨਹੀਂ ਬਣੀ ਉਹਨਾਂ ਦੀ।
ਹਾਂ, ਆਵਾਜ਼ ਦੇ ਬਹੁਤ ਬਹੁਤ ਜ਼ਿਆਦਾ ਫੈਨ ਆ ਲੋਕ ਇਹਦੇ ਤੇ।
ਹਾਂ, ਆਵਾਜ਼ ਦਾ ਫਰਕ ਆ। ਦੂਜਾ ਇਹਦਾ ਤੇਲ ਦਾ ਖਰਚਾ ਘੱਟ ਆ, ਤੇਲ ਦਾ ਖਰਚਾ ਵਾਹਣ 'ਚ ਵੀ ਘੱਟ ਆ, ਤੋਰੇ ਫੇਰੇ 'ਚ ਵੀ ਘੱਟ ਆ।
ਅੱਛਾ, ਇੱਕ ਇਹਨਾਂ ਦਾ ਬ੍ਰੇਕਾਂ ਦਾ ਕਹਿੰਦੇ ਆ ਲੋਕ ਵੀ ਜਿਹੜਾ ਬ੍ਰੇਕਾਂ ਦਾ ਇੰਨੀਆਂ ਕਾਮਯਾਬ ਨਹੀਂ, ਵਾਕਈ ਗੱਲ ਹੈ ਕਿ ਵੈਸੇ ਹੀ ਕੰਮ ਕੁਮ ਕਰਾਉਣ ਦੀ ਕੋਈ ਫਰਕ ਹੁੰਦਾ?
ਹੂੰ ਹੂੰ ਬ੍ਰੇਕਾਂ ਨਾ, ਬ੍ਰੇਕਾਂ ਵੇ ਇਹਨਾਂ ਦੀ ਆਵਾਜ਼ ਕਰਨ ਲੱਗ ਜਾਂਦੀਆਂ ਵਾ, ਪਰ ਆਵਾਜ਼ ਉਹ ਕਰਦੀਆਂ ਕਦੋਂ ਆ, ਇੱਕ ਜਦੋਂ ਤੇਲ ਬਦਲਾਉਣ ਵਾਲਾ ਹੋਵੇ ਮਗਰਲੇ ਹਿੱਸੇ ਦਾ, ਜਿਵੇਂ ਆਪਾਂ ਟਰਾਲੀ ਪਾਉਂਦੇ ਪੰਪ ਵਾਲੀ, ਉਹਦੇ ਵਿੱਚ ਕੋਈ ਲੀਟਰ 1.5 ਲੀਟਰ ਦੂਜਾ ਜਿਵੇਂ ਹੋਰ ਕੋਈ ਟਰੈਕਟਰ ਲੈ ਜਾਂਦਾ ਵਾ, ਕਾਲਾ ਤੇਲ ਹੁੰਦਾ, ਉਹ ਮਿਕਸ ਹੋ ਜਾਂਦਾ ਹਿੱਸੇ ਜਿਹਦੇ ਆ ਜਾਂਦਾ ਜਦੋਂ ਪੰਪ ਚੱਕਦੇ ਆ ਆਪਾਂ।
ਹਾਂ। ਹੂੰ ਹੂੰ
ਹਾਂ, ਤੇ ਉਹ ਫਿਰ ਜਦੋਂ ਤੇਲ ਦੂਜਾ ਆ ਜਾਂਦਾ ਨਾ, ਇਹ 'ਚ 68 ਨੰਬਰ ਪੈਂਦਾ ਹਾਈਡ੍ਰੋਲਿਕ ਮਗਰਲੇ ਹਿੱਸੇ 'ਚ, ਜਦੋਂ ਦੂਜਾ ਤੇਲ ਵਿੱਚ ਮਿਕਸ ਹੋ ਜਾਂਦਾ ਉਦੋਂ ਇਹਦੀਆਂ ਬ੍ਰੇਕਾਂ ਆਵਾਜ਼ ਕਰਨ ਲੱਗ ਜਾਂਦੀਆਂ।
ਅੱਛਾ ਅੱਛਾ, ਤੇਲ 'ਚ ਬ੍ਰੇਕਾਂ ਇਹਦੀਆਂ?
ਹਾਂ, ਤੇਲ ਚ ਲੈਦਰ ਇਹਦੇ ਐ ਸੁੱਕੇ ਨਹੀਂ ਕਿਤੇ।
ਅੱਛਾ, ਸੁੱਕੇ ਨਹੀਂ ਗਏ ਉਦੋਂ ਵੀ ਇਹਦੇ 'ਚ ਤੇਲ 'ਚ ਹੀ ਆਉਂਦੇ ਸੀ ਪਹਿਲਾਂ ਤੋਂ ਹੀ।
ਹਾਂ, ਤੇਲ 'ਚ ਤਿੰਨ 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 ਲੈਦਰ ਹੈ ਦੋਵਾਂ ਪਾਸੇ, ਤੇਲ 'ਚ ਹੀ ਆ।
ਅੱਛਾ, ਤੇ ਇਹ ਆਪਾਂ ਕਦੋਂ ਲਿਆ ਸੀ ਇਹਨੂੰ?
ਇਹ ਆਪਾਂ ਲੈ ਲਿਆ ਸੀਗਾ, ਪੱਕਾ ਨਹੀਂ ਚੇਤਾ ਮੈਨੂੰ, ਪਰ 2005 2006 ਦੇ ਵਿੱਚ ਮੇਰੇ ਹਿਸਾਬ ਨਾਲ ਲੈ ਲਿਆ ਸੀ ਆਪਾਂ।
ਅੱਛਾ, 2000 ਮਾਡਲ ਹੈ ਇਹ।
2000 ਮਾਡਲ ਆ।
ਤੁਸੀਂ ਚੱਲਿਆ ਹੋਇਆ ਲਿਆ ਸੀ ਇਹ, ਨਵਾਂ ਨਹੀਂ ਸੀਗਾ ਇਹ।
ਹਾਂ, ਚੱਲਿਆ ਹੋਇਆ ਲਿਆ ਸੀ। ਹੂੰ।
ਤੇ ਉਦੋਂ ਬਾਅਦ ਕੋਈ ਆਇਆ ਨਹੀਂ ਵਿਚਾਰ ਵੀ ਆਪਾਂ ਵੀ ਦੇਖ ਕੇ ਵੀ ਨਵਾਂ ਕਢਾ ਲਈਏ?
ਨਹੀਂ, ਨਵਾਂ ਕੰਮ ਆਪਾਂ ਨੂੰ ਵਧੀਆ ਦੇਈ ਜਾਂਦਾ ਵਾ, ਨਵੇਂ ਦੇ ਬਰਾਬਰ ਕੰਮ ਕਰੀ ਜਾਂਦਾ ਵਾ।
ਕੋਈ ਟੁੱਟ ਭੱਜ ਇਹਦੀ ਆਪਾਂ ਨੂੰ ਕੋਈ ਲੱਗਿਆ ਹੋਵੇ ਵੀ ਇਹਦੇ 'ਚ?
ਨਹੀਂ ਨਹੀਂ, ਟੁੱਟ ਭੱਜਿਆ ਨਹੀਂ ਜਮਾਂ ਹੀ।
ਟੁੱਟ ਭੱਜ ਜਮਾਂ ਹੀ ਹੈ ਨਹੀਂ?
ਟੁੱਟ ਭੱਜਿਆ ਨਹੀਂ ਜਮਾਂ ਹੀ।
ਅੱਛਾ, ਕੀ ਕੀ ਕੰਮ ਲੈਂਦੇ? ਇਕੱਲਾ ਵਾਹੀ ਦਾ ਕੰਮ ਆਪਣੇ ਇਹਦਾ?
ਵਾਹੀ ਦਾ ਕੰਮ ਵੀ ਆ, ਤੂੜੀ ਵਾਲੀ ਮਸ਼ੀਨ ਵੀ ਆ।
ਅੱਛਾ, ਤੂੜੀ ਵਾਲੀ।
ਮੇਨ ਜ਼ਿਆਦਾ ਇਹ ਚੱਲਦਾ ਵਾ ਰੂਟਾਵੇਟਰ ਤੇ ਤੂੜੀ ਵਾਲੀ ਮਸ਼ੀਨ ਤੇ ਹੀ।
ਅੱਛਾ, ਰੋਟਾਵੇਟਰ ਤੇ।
ਹਾਂ, ਵਾਹੀ ਨੂੰ ਦੂਜਾ 3600 ਵੀ ਹੈਗਾ ਇੱਕ।
ਤੇ ਇਹਨੂੰ ਹੈਪੀ ਸੀਡਰ ਤੇ ਦੇਖਿਆ ਤੁਸੀਂ ਇਹ ਚੈੱਕ ਕਰਕੇ ਕਦੇ?
ਨਹੀਂ, ਹੈਪੀ ਸੀਡਰ ਨਹੀਂ ਵੇਖਿਆ।
ਹੈਪੀ ਸੀਡਰ ਤੇ ਕੀ ਲੱਗਦਾ ਤੈਨੂੰ ਵੀ ਜਿਵੇਂ ਉਹਨੂੰ ਸਪੀਡ ਘੱਟ ਚਾਹੀਦੀ ਆ, ਕਾਮਯਾਬ ਹੋਊ ਕਿ ਨਹੀਂ?
ਸਪੀਡ ਇਹ ਹਾਈ ਲੋ ਆ ਸਿੱਧਾ ਜਾਂ।
ਮੀਡੀਅਮ ਵਾਲਾ ਹੈ ਨਹੀਂ ਇਹਦੇ 'ਚ ਜਾਂ?
ਨਹੀਂ, ਮੀਡੀਅਮ ਹੈ ਨਹੀਂ, ਹਾਈ ਲੋ ਸਿੱਧਾ ਸਿੱਧਾ ਹਾਈ ਲੋ ਆ।
ਅੱਛਾ, ਹਾਈ ਲੋ ਕੱਲੇ 'ਚ।
ਹੂੰ। ਤੂੜੀ ਵਾਲੀ ਮਸ਼ੀਨ ਤੇ ਵਧੀਆ ਚੱਲਦਾ ਵਾ, ਕੋਈ ਦਿੱਕਤ ਨਹੀਂ, ਰੂਟਾਵੇਟਰ ਵਧੀਆ ਚੱਲਦਾ।
ਅੱਛਾ
ਦੂਜਾ ਹੋਰ ਕੋਈ ਸੁਪਰ ਸੀਡਰ ਕੋਈ ਇੱਥੇ ਲਾ ਕੇ ਨਹੀਂ ਵੇਖਿਆ।
ਅੱਛਾ।
ਹੂੰ।
ਤੇ ਲਿਫਟ ਜਿਹੜੀ ਆਪਾਂ ਕਹੀਏ, ਆਪਾਂ ਇਹਦੀ ਲਿਫਟ ਤੇ ਨਵੇਂ ਦੀ ਲਿਫਟ ਦਾ ਕੋਈ ਫਰਕ ਆ?
ਨਹੀਂ ਨਹੀਂ, ਲਿਫਟ ਦਾ ਕੋਈ ਫਰਕ ਨਹੀਂ, ਉਹੀ ਹਿੱਸਾ ਸੇਮ ਹਿੱਸਾ ਵਾ ਨਵੇਂ ਵਾਲਾ।
ਸੇਮ ਹੀ ਆਉਂਦੀ ਆ ਉਹੀ? ਸੇਮ ਹਿੱਸਾ ਆਉਂਦਾ, ਉਹੀ ਲਿਫਟ ਆਉਂਦੀ ਅੱਜ ਵੀ?
ਹਾਂ, ਰਿਡਕਸ਼ਨ ਵਾਲਾ ਜਿਹੜਾ ਹਿੱਸਾ ਉਹ ਸੇਮ ਆ, ਉਹੀ ਗੇਅਰ ਆ।
ਅੱਛਾ ਅੱਛਾ,
ਹੂੰ। ਹਿੱਸਾ ਸੇਮ ਆ, ਲਿਫਟ ਸੇਮ ਆ, ਸੈਂਸਿੰਗ ਸੂਸਿੰਗ ਸਭ ਨਵੇਂ ਦੇ ਵਰਗੀ ਆ, ਉਹੀ ਚੀਜ਼ ਆ।
ਨਵੇਂ ਉਹੀ ਚੀਜ਼ ਆ, ਸੇਮ ਟੂ ਸੇਮ।
ਉਹੀ ਉਹੀ ਚੀਜ਼ ਆ।
ਅੱਛਾ,
ਹੂੰ।
ਇੱਕ ਰੂਟਰ ਦਾ ਤੇ ਮਾਈਕੋ ਦਾ, ਇਹ ਤੁਹਾਨੂੰ ਕੀ ਲੱਗਦਾ, ਇਹ ਰੂਟਰ ਕਾਮਯਾਬ ਆ ਕਿ ਮਾਈਕੋ ਕਾਮਯਾਬ ਆ?
ਹੂੰ। ਰੂਟਰ ਅੱਜ ਦੇ ਟਾਈਮ 'ਚ ਜੇ ਵੇਖੇ ਜਾਵੇਂ, ਕਾਰਨ ਕੀ ਅੱਜ ਦੇ ਟਾਈਮ ਦੇ ਵਿੱਚ ਪੁਰਾਣੇ ਬੰਦੇ ਤਾਂ ਘੱਟ ਹੀ ਚਲਾਉਂਦੇ ਟਰੈਕਟਰ, ਜਿਨ੍ਹਾਂ ਨੌਲੇਜ ਆ ਕੋਈ ਪਹਿਲਾਂ ਚਲਾਉਂਦੇ ਰਹੇ ਆ।
ਹੂੰ ਹੂੰ ਹੂੰ।
ਅੱਜ ਦੇ ਟਾਈਮ 'ਚ ਬਸ ਸਾਰੇ ਸਟੀਅਰਿੰਗ ਘੁਮਾਉਣ ਵਾਲੇ ਆ।
ਅੱਛਾ।
ਤੇ ਤੇਲ ਤੂਲ ਦਾ ਕੋਈ ਛਾਣ ਕੇ ਨਹੀਂ ਪਾਉਣਾ, ਕੋਈ ਇਸ ਹਿਸਾਬ ਨਾਲ ਕਚਰਾ। ਜਿਹੜਾ ਰੂਟਰ ਪੰਪ ਹੈ ਸੰਭਾਲ ਜ਼ਿਆਦਾ ਮੰਗਦਾ, ਇਹਨੂੰ ਸੰਭਾਲ ਜ਼ਿਆਦਾ ਚਾਹੀਦੀ, ਤੇਲ ਜਮਾਂ ਸਾਫ਼ ਚਾਹੀਦਾ ਵਾ ਇਹਨੂੰ, ਕਚਰਾ ਕੁਚਰਾ ਨਹੀਂ ਹੋਣਾ ਚਾਹੀਦਾ ਜਮਾਂ ਹੀ, ਕਿਉਂਕਿ ਇਹ 'ਚ ਛੋਟਾ ਛੋਟਾ ਡੰਗਾ ਹੁੰਦਾ ਸਾਰਾ ਹੀ ਵੱਢਿਆ ਜਾਂਦਾ।
ਹੂੰ ਹੂੰ। ਅੱਛਾ, ਇਹਦਾ ਖਰਚਾ ਵੀ ਜੇ ਆਪਾਂ ਕਰਵਾਈਏ ਦੂਜੇ ਨਾਲ, ਮਾਈਕੋ ਨਾਲ ਜ਼ਿਆਦਾ ਪੈਂਦਾ ਹਨਾ?
ਜ਼ਿਆਦਾ ਜ਼ਿਆਦਾ ਖਰਚਾ ਵੀ ਜ਼ਿਆਦਾ ਇਹਦਾ। ਪਰ
ਤੇ ਤੁਸੀਂ ਨਹੀਂ ਸੋਚਿਆ ਵੀ ਆਪਾਂ ਇਹਨੂੰ ਲਵਾ ਕੇ ਮਾਈਕੋ ਲਵਾ ਦਈਏ?
ਮਾਈਕੋ ਗੱਲ ਬਣਦੀ ਨਹੀਂ ਮਾਈਕੋ ਨਾਲ Holland ਦੀ।
ਅੱਛਾ, ਆਵਾਜ਼ ਦਾ ਵੀ ਫਰਕ ਪਊਗਾ ਕਿ ਖਿਚਾਈ ਦਾ?
ਆਵਾਜ਼ ਦਾ ਫਰਕ ਚਾਹੀਦਾ, ਫਰਕ ਇਹ ਜਿੰਨਾ ਹੁਣ ਮਤਲਬ ਕਿ ਜੇ ਦੱਬ ਵੀ ਜਾਵੇ ਨਾ, ਬੰਦ ਨਹੀਂ ਹੁੰਦਾ ਛੇਤੀ ਕਿਤੇ। ਰੂਟਰ ਪੰਪ ਦਾ ਇਹ ਵੀ ਇਹਦਾ ਲੰਮਾ ਸਾਹ ਬੜਾ ਲੰਮਾ ਲੈ ਕੇ ਜਾਂਦਾ।
ਅੱਛਾ, ਤੇ ਮਤਲਬ ਵੀ ਇਹਦਾ ਜਿਹੜਾ ਬੈਕਅਪ ਟਾਰਕ ਚੰਗਾ ਇਹਦਾ, ਵੀ ਜਮਾਂ ਵੀ ਆਪਾਂ ਕਹ ਦਈਏ ਵੀ 500 ਚੱਕਰਾਂ ਤੋਂ ਉੱਠ ਕੇ ਆ ਜਾਊਗਾ।
ਮਾਈਕ ਵਾਲਾ ਘੁੱਟਿਆ ਜਾਂਦਾ ਇੱਕਦਮ। ਚੰਗਾ ਇਹਦਾ। ਉੱਠ ਕੇ ਆ ਜਾਊਗਾ, ਉੱਠ ਕੇ ਵੀ ਆ ਜਾਊਗਾ, ਮਤਲਬ ਦੱਬਦਾ ਨਹੀਂ, ਇੱਕਦਮ ਨਹੀਂ ਦੱਬਦਾ, ਲੰਮਾ ਚੱਲਦਾ ਆ।
ਅੱਛਾ ਅੱਛਾ ਅੱਛਾ
ਹੂੰ। ਤੇ ਉਹ ਵੀ ਠੀਕ ਹੈ, ਜਿੰਨਾ ਕੁ ਆਪਾਂ ਜਿਹੋ ਜਿਹਾ ਕੰਮ ਲਾਵਾਂ ਉਹ ਜਿਹਾ ਤੇਲ ਖਾਊਗਾ ਇਹ।
ਅੱਛਾ।
ਤੇ ਜਿਵੇਂ ਆਪਾਂ ਜਿਹੜਾ
ਉਹ ਖਰਚੇ ਦਾ ਮਾਈਕੋ ਦਾ ਤੇ ਇਹਦਾ ਖਰਚੇ ਦਾ ਫਰਕ ਆ?
ਖਰਚਾ ਵਾਹੁਣ ਸਿਰ ਤੇ ਆ, ਹੁਣ ਮਾਈਕੋ ਦਾ ਵੀ ਇੰਨਾ ਮੈਂ ਬਾਹਲਾ ਚਲਾ ਕੇ ਤੇ ਵੇਖਿਆ ਨਹੀਂ ਮਾਈਕੋ ਵਾਲਾ, ਪਰ
ਨਹੀਂ, ਕਈ ਲੋਕ ਕਹਿੰਦੇ ਵੀ ਮਾਈਕੋ ਦਾ ਖਰਚਾ ਤੇਲ ਘੱਟ ਖਾਂਦਾ ਟਰੈਕਟਰ ਹੈ, ਲੱਗਦਾ?
ਨਹੀਂ, ਆਹ ਚੀਜ਼ ਨਹੀਂ ਵੇਖੀ ਮੈਂ।
ਇਹ ਨਹੀਂ ਦੇਖਿਆ ਤੁਸੀਂ?
ਇਹ ਹੁਣ ਇਹ ਵੀ ਬਹੁਤ ਘੱਟ ਖਾਂਦਾ ਰੂਟਰ ਪੰਪ ਹੈ ਤੇਲ ਦਾ।
ਇਹਦਾ ਕੀ ਖਰਚਾ ਤੁਸੀਂ ਕੀ ਮੰਨਦੇ ਕਿਵੇਂ ਆ? ਘੰਟੇ ਦੇ ਹਿਸਾਬ ਨਾਲ ਕੀ ਆ ਤੇ ਕਿੱਲੇ ਦੇ ਹਿਸਾਬ ਨਾਲ ਤੁਸੀਂ ਬਈ ਇਹ ਕੀ ਕੱਢਦੇ ਖਰਚਾ ਇਹਦਾ?
ਘੰਟੇ ਦੇ ਹਿਸਾਬ ਨਾਲ ਘੰਟੇ ਦੇ ਹਿਸਾਬ ਨਾਲ ਕਦੀ ਇੰਨਾ ਵੇਖਿਆ ਤਾਂ ਨਹੀਂ ਬਾਹਲਾ ਜ਼ਿਆਦਾ, ਪਰ ਕਿੱਲੇ ਹਿਸਾਬ ਨਾਲ ਹਲ ਵਾਹੁੰਦੇ, ਲੀਟਰ ਦੇ ਵਿੱਚ ਕਿੱਲਾ ਵਾਹ ਦਿੰਦਾ ਹੈ ਆਪਣਾ ਵਿੱਘਾ ਜਿਹੜਾ।
ਚਲੋ ਕਿੱਲੇ ਦੇ ਹਿਸਾਬ ਨਾਲ ਕੋਈ ਲਾਇਆ ਹੋਊ ਅੰਦਾਜ਼ਾ ਤੁਸੀਂ। ਵਿੱਘਾ ਆਪਣਾ 5 ਕਨਾਲਾਂ ਦਾ।
ਹਾਂ, ਸ਼ਾਮ ਨੂੰ ਹੁਣ ਮੈਂ ਇਹ ਚ ਪਾੜ ਲੱਗ ਗਿਆ ਸੀ ਨਾ ਚਾਚਾ, ਪਾੜ ਲੱਗ।
ਇੱਕ ਸੱਜਣੋ, ਆਪਾਂ ਤੁਹਾਨੂੰ ਦੱਸ ਦਈਏ, ਇਹ ਵੀਡੀਓ ਹੈਗੀ ਆ ਰਾਜਸਥਾਨ ਦੀ, ਇਹ ਪੰਜਾਬ ਦੀ ਵੀਡੀਓ ਨਹੀਂ ਗੀ, ਇਹ ਰਾਜਸਥਾਨ ਦੀ ਵੀਡੀਓ ਆ, ਰਾਜਸਥਾਨ ਦਾ ਏਰੀਆ ਇਹ, ਤੇ ਇਹ ਟਰੈਕਟਰ ਵੀ ਇਸ ਟਾਈਮ ਰਾਜਸਥਾਨ 'ਚ ਆ ਇਹ। ਤੇ ਇੱਥੇ 5 ਕਨਾਲਾਂ ਦਾ ਵਿੱਘਾ ਹੁੰਦਾ ਇਹ, ਕਿੱਲੇ ਦਾ ਹਿਸਾਬ ਨਹੀਂਗਾ ਕੋਈ ਆਪਾਂ ਕਹੀਏ ਕਿੱਲੇ ਦਾ ਹਿਸਾਬ ਆ ਵੀ ਆਪਾਂ, ਤੁਸੀਂ ਸੋਚੋ ਕਈ ਵਾਰ ਬੰਦਾ ਸੋਚ ਲੈਂਦਾ ਵੀ ਕਿੱਲੇ ਦਾ 5 ਲੀਟਰ ਤੇਲ ਆ, ਕਿੱਲੇ ਦਾ ਆਪਾਂ ਕਹੀਏ ਲੀਟਰ ਤੇਲ ਖਾਧਾ, ਬੜਾ ਘੱਟ ਖਾਧਾ, ਅਗਲਾ ਕਹਿੰਦਾ ਝੂਠ ਮਾਰੀ ਜਾਂਦੇ ਆ।
ਇਹ 5 ਕਨਾਲਾਂ ਦਾ।
ਹਾਂ, ਇਹ 5 ਕਨਾਲਾਂ ਦਾ ਕਿੱਲਾ। ਤੇ ਉਸ ਹਿਸਾਬ ਨਾਲ ਆਪਾਂ ਇਹਦਾ ਖਰਚਾ ਦੱਸਿਆ ਵੀ ਇਹ 5 ਕਨਾਲਾਂ 'ਚ ਵਾਹੁਣ ਦਾ ਇੱਕ ਖਾਂਦਾ 1 ਲੀਟਰ ਹਲਾਂ ਤੇ, 11 ਹਲਾਂ ਤੇ, ਹਨਾ?
ਲੀਟਰ ਦੇ ਵਿੱਚ ਹੀ ਵਾਹੁੰਦਾ, ਜੇ ਸਹੀ ਵਾਹੁਣ ਵਾਲਾ ਹੋਵੇ ਤਾਂ।
ਹਾਂ, ਲੀਟਰ ਦੇ ਵਿੱਚ ਵਿੱਚ। ਹਾਂ, ਜੇ ਸਹੀ ਵਾਹੁਣ ਵਾਲਾ।
ਜੇ ਹੁਣ ਆਪਾਂ ਗੇੜੇ ਤੇ ਗੇੜਾ ਲਾਈ ਜਾਵਾਂਗੇ ਫਿਰ ਤਾਂ ਉਹਦਾ ਕੋਈ ਪਤਾ ਨਹੀਂਗਾ।
ਨਹੀਂ, ਗੇੜਾ ਤਾਂ ਆਪਾਂ ਵਾਹਣ ਦਾ ਵਾਹੁਣ ਦਾ ਤਾਂ ਹਿਸਾਬ ਉਹੀ ਆ ਵੀ ਆਪਾਂ ਨੂੰ ਦੁਬਾਰੇ ਗੇੜਾ ਆ ਗਿਆ ਤਾਂ ਤੇਲ ਦਾ ਖਰਚਾ ਵੱਧ ਗਿਆ ਉਹ ਤਾਂ।
ਹਾਂ ਬਈ ਸਹੀ ਜਿਵੇਂ ਨਾਰਮਲ ਆਪਾਂ ਵਾਹੁੰਦੇ ਆ ਵਧੀਆ, ਕਿੱਲੇ ਦੇ ਵਿੱਚ ਲੀਟਰ ਦੇ ਵਿੱਚ ਵਿੱਚ ਕਿੱਲਾ ਵਾਹ ਦਿੰਦਾ।
ਹਾਂ। ਹਾਂ ਹਾਂ ਹਾਂ। ਤੇ ਤੁਸੀਂ ਜਦੋਂ ਦਾ ਲਿਆ, ਤੁਸੀਂ ਕੀ ਕੀ ਕੰਮ ਕਰਾਇਆ ਇਹਦਾ, ਕਿ ਨਾਲ ਦਾ ਹੀ ਚੱਲਦਾ, ਕੀ ਕੀ ਨਾਲ ਦਾ ਚੱਲਦਾ ਇਹਦਾ ਤੇ ਕੀ ਤੁਸੀਂ ਕੰਮ ਕਰਾਤਾ ਇਹਦਾ?
ਨਹੀਂ ਨਾ, ਨਾਲ ਦਾ ਇੱਕ ਵਾਰੀ ਹਿੱਸੇ ਦਾ ਕੰਮ ਕਰਾਤਾ ਆਪਾਂ, ਉਵੇਂ ਕੋਈ ਦਿੱਕਤ ਨਹੀਂ, ਆਵਾਜ਼ਾਂ ਆਉਂਦੀਆਂ ਥੋੜ੍ਹੀਆਂ ਹਿੱਸੇ 'ਚੋਂ।
ਅੱਛਾ, ਮਤਲਬ ਵੀ ਆਪਦੇ ਤਸੱਲੀ ਵਾਸਤੇ ਕਰਵਾਤਾ।
ਹਾਂ, ਇੱਕ ਵਾਰੀ ਹਿੱਸੇ ਦਾ ਕੰਮ ਕਰਾਇਆ ਵਾ ਤੇ ਇੱਕ ਵਾਰੀ ਤੂੜੀ ਵਾਲੇ ਤੇ ਗਰਮ ਕਰਤਾ ਸੀਗਾ, ਸੀਜ ਹੋ ਗਿਆ ਸੀ ਉਦੋਂ।
ਅੱਛਾ, ਸੀਜ ਹੋ ਗਿਆ ਸੀਗਾ। ਅੱਛਾ,
ਇਹਦਾ ਪੰਪ ਵੀ ਕਰਾਇਆ ਤੇ ਇੰਜਣ ਵੀ ਕਰਾਇਆ।
ਉਹਦਾ ਕੀ ਕਾਰਨ ਸੀਗਾ ਸੀਜ ਹੋਣ ਦਾ?
ਸੀਜ ਹੋਣ ਦਾ ਫਿਰ ਡਰਾਈਵਰ ਚਲਾਉਂਦੇ ਸੀ, ਉਹਨਾਂ ਨੇ ਜਾਲੀ ਜੁਲੀ ਝਾੜੀ ਨਹੀਂ ਅੱਗੋਂ, ਅੱਗੋਂ ਚੋਕ ਹੋ ਗਿਆ ਜਮਾਂ, ਤਾਂ ਹੀ ਹੁਣ ਪੱਖਾ ਜਿਹਾ ਲਵਾਇਆ ਹੋਇਆ, ਇਹਦੇ ਨਾਲ ਕੋਈ ਫਰਕ ਰਹਿੰਦਾ ਵਾ।
ਅੱਛਾ ਅੱਛਾ, ਇਹ ਉਹ ਪਹਿਲਾਂ ਉਦੋਂ ਲੱਗਿਆ ਨਹੀਂ ਸੀਗੇ ਜਾਲੀ।
ਉਦੋਂ ਲੱਗਿਆ ਨਹੀਂ, ਸਿੱਧੀ ਜਾਲੀ ਸੀਗੀ, ਉਹ ਜਾਲੀ ਚੋਕ ਹੋ ਜਾਂਦੀ, ਗਰਮ ਹੋ ਜਾਂਦਾ, ਝਾੜਦੇ ਹੈ ਨਹੀਂ, ਉਵੇਂ ਹੀ ਦੱਬੀ ਫਿਰਦੇ ਸੀਗੇ।
ਅੱਛਾ, ਜਾਲੀ ਦਾ ਇਹਦਾ ਫਰਕ ਇਹ ਆ ਵੀ ਇਹ ਮਿੱਟੀ ਘੱਟਾ ਅੰਦਰ ਜਾਣ ਨਹੀਂ ਦਿੰਦਾ, ਜਾਮ ਨਹੀਂ ਹੂੰ।
ਇਹ ਜਦੋਂ ਜਿਵੇਂ ਰੇਸ 'ਚ ਚੱਲਦਾ ਜਦੋਂ, ਉਦੋਂ ਘੁੰਮਦਾ ਰਹਿੰਦਾ ਵਾ, ਇੱਕ ਤੇ ਇਹਦੇ ਉੱਤੇ ਕਚਰਾ ਨਹੀਂ ਲੱਗਦਾ ਗਾ, ਦੂਜਾ ਇਹ ਰੈਜੂਲੇਟਰ ਨੂੰ ਵੀ ਕੁਛ ਹਵਾ ਦਿੰਦਾ, ਕਚਰਾ ਘੱਟ ਪੈਂਦਾ ਵਿੱਚ।
ਅੱਛਾ ਅੱਛਾ, ਤੇ ਇੰਜਨ ਕਰਵਾਤਾ ਤੁਸੀਂ ਇਹਦਾ?
ਹਾਂ, ਇੱਕ ਵਾਰੀ ਇੰਜਣ ਕਰਾ ਤਾ ਪੰਪ।
ਟੋਟਲ ਇੰਜਨ ਹੋਇਆ ਪਿਆ?
ਟੋਟਲ ਨਹੀਂ, ਰਿੰਗ ਰਿੰਗ ਪਏ ਇਹਦੇ, ਰਿੰਗ ਪਏ ਆ, ਪੰਪ ਕਰਾਇਆ ਵਾ।
ਰਿੰਗ ਇਕੱਲੇ ਪਏ ਆ, ਪੰਪ ਕਰਵਾਇਆ, ਰਿੰਗ ਪਏ ਆ।
ਪੰਪ ਤਾਂ ਮੰਨ ਲਓ ਸਾਰਾ ਹੀ ਹੋ ਗਿਆ ਪੰਪ ਦਾ।
ਪੰਪ ਦਾ ਤੁਸੀਂ ਕਿੰਨਾ ਕੁ ਮੰਨਦੇ, ਕਿੰਨਾ ਖਰਚਾ ਆ ਗਿਆ ਰੂਟਰ ਦਾ?
ਪੰਪ ਦਾ ਰੂਟਰ ਨਹੀਂ ਇੱਕ ਪਾਇਆ, ਬਾਕੀ ਸਾਰਾ ਹੀ ਕਰਾਇਆ, ਬਾਡੀ ਬੂਡੀ ਸਾਰਾ ਹੀ।
ਅੱਛਾ,
ਇੱਕ ਰੂਟਰ ਰਹਿ ਗਿਆ ਤੇ 20,000 ਰੁਪਈਆ ਆਪਣਾ ਖਰਚਾ ਆਇਆ ਸੀਗਾ।
20,000 ਰੁਪਏ ਚ।
ਹਾਂ
ਅੱਛਾ, ਫੇਰ ਕੋਈ ਆਪਾਂ ਮੰਨਾਂਗੇ ਮਾਈਕੋ ਨਾਲ ਕੋਈ ਬਾਹਲਾ ਫਰਕ ਤਾਂ ਨਹੀਂਗਾ ਫਿਰ ਇਹਦਾ?
ਹਾਂ।
ਰਿਡਕਸ਼ਨਾਂ ਦਾ ਕੋਈ ਹੈ ਫਰਕ ਇਹਦਾ ਵੀ? ਰਿਡਕਸ਼ਨਾਂ ਦਾ ਹੁਣ ਇੱਕ ਇਹਨਾਂ ਨੇ ਨਵਾਂ ਮਾਡਲ ਕੱਢਿਆ ਬਿਨਾਂ ਰਿਡਕਸ਼ਨਾਂ ਤੋਂ 3602 ਚ, ਹਨਾ, ਬਸ ਫਲੈਟ ਹਿੱਸੇ ਵਾਲਾ।
ਹੂੰ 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 ਫਲੈਟ ਹਿੱਸੇ ਵਾਲਾ।
ਹਾਂ, ਉਹਦਾ ਤੇ ਇਹਦਾ ਕੋਈ ਹੈ ਫਰਕ? ਰਿਡਕਸ਼ਨਾਂ ਦਾ ਜ਼ੋਰ ਮਾਰਦੇ ਆ ਲੋਕ, ਕਹਿੰਦੇ ਟਰੈਕਟਰ ਰਿਡਕਸ਼ਨਾਂ ਕਰਕੇ ਜ਼ੋਰ ਬੜਾ ਮਾਰ।
ਰਿਡਕਸ਼ਨਾਂ ਨਾਲ ਬਹੁਤ ਫਰਕ ਪੈਂਦਾ, ਜ਼ਿਆਦਾ ਖਿਚਾਈ ਜ਼ਿਆਦਾ ਬਣਦੀ ਹੈ, ਸਲਿੱਪ ਘੱਟ ਮਾਰਦਾ।
ਅੱਛਾ ਅੱਛਾ, ਸਲਿੱਪ ਘੱਟ ਮਾਰਦਾ, ਖਿਚਾਈ ਜ਼ਿਆਦਾ ਕਰਕੇ ਕਰਦਾ, ਹਨਾ।
ਫਰਕ ਹੈਗਾ ਰਿਡਕਸ਼ਨ ਦਾ।
ਤੇ ਇਹਦਾ ਉਹ ਜਿਹੜਾ ਟਰੈਕਟਰ ਕੱਢਿਆ ਨਾ ਬਿਨਾਂ ਰਿਡਕਸ਼ਨਾਂ ਤੋਂ, ਉਹਦਾ ਕਹਿੰਦੇ ਵੀ ਜਿਵੇਂ ਹਿੱਸਾ ਆਵਾਜ਼ ਨਹੀਂ ਕਰਦਾ, ਇਹਦਾ ਹਿੱਸਾ ਆਵਾਜ਼ ਕਰਦਾ।
ਹਾਂ, ਰਿਡਕਸ਼ਨ ਦੀ ਆਵਾਜ਼ ਤਾਂ ਆਉਂਦੀ, ਕਰਡ ਕਰਡ ਦੀ ਆਵਾਜ਼ ਦਿੰਦਾ ਮਾੜੀ ਮਾੜੀ,
ਅੱਛਾ, ਚਲ ਆਏ ਆਪਾਂ ਥੱਲੇ ਆ ਕੇ ਮਾੜਾ ਜਿਹਾ ਦਿਖਾ ਦੇਈਏ ਵੀ ਰਿਡਕਸ਼ਨਾਂ ਦਾ ਕਈ।
ਪਰ ਇੰਨਾ ਕੋਈ ਜ਼ਿਆਦਾ ਆਵਾਜ਼ ਨਹੀਂ ਗੀ, ਨਾਰਮਲ ਆਵਾਜ਼ ਆ।
ਅੱਛਾ।